ਬਠਿੰਡਾ ਪੁਲਿਸ ਨੇ ਗੋਨਿਆਣਾ ਰੋਡ ਤੇ ਪੈਰਿਸ ਹਿਲਟਨ ਹੋਟਲ ਤੇ ਰੇਡ ਕਰਕੇ ਉੱਥੋਂ 10 ਦੇ ਕਰੀਬ ਆ ਜਿਹੜੇ ਲੜਕੀਆਂ ਤੇ ਲੜਕੇ ਕਾਬੂ ਕੀਤੇ ਆ। ਦੱਸਿਆ ਜਾ ਰਿਹਾ ਇੱਥੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ ਹੋਟਲ ਦੇ ਵਿੱਚ। ਪੰਕਜ ਕੁਮਾਰ ਜੋ ਸੰਗਤ ਮੰਡੀ ਦਾ ਰਹਿਣ ਵਾਲਾ ਤੇ ਨਾਲ ਮੈਨੇਜਰ ਅਤੇ ਵਿਦੇਸ਼ੀ ਲੜਕੀਆਂ ਕਾਬੂ ਕੀਤੀਆਂ ਜਿੱਥੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ। ਤਾਂ ਬਠਿੰਡਾ ਪੁਲਿਸ ਨੇ ਹੋਰ ਵੀ ਇਸ ਤਰ੍ਹਾਂ ਦੇ ਹੋਟਲ ਆ ਜਿੱਥੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ, ਭੋਲੀ ਭਾਲੀ ਲੜਕੀਆਂ ਨੂੰ ਇਸ ਧੰਦੇ ਦੇ ਵਿੱਚ ਧਕੇਲਿਆ ਜਾ ਰਿਹਾ, ਉਹਨਾਂ ਤੇ ਵੀ ਜਲਦੀ ਹੀ ਕਾਰਵਾਈ ਹੈ ਜਿਹੜੀ ਕੀਤੀ ਜਾਊਗੀ। ਤਾਂ ਇਸ ਮੌਕੇ ਜਿਹੜੇ ਬਠਿੰਡਾ ਪੁਲਿਸ ਨੇ
ਪੈਰਿਸ ਹਿਲਟਨ ਨਾਮ ਦਾ ਇੱਕ ਹੋਟਲ ਹੈ ਜੋ ਬਠਿੰਡਾ ਦੇ ਵਿੱਚ ਗੋਨਿਆਣਾ ਰੋਡ ਦੇ ਉੱਪਰ ਸਥਿਤ ਹੈ। ਇਸ ਦੇ ਵਿੱਚ ਜਿਹੜਾ ਹੈਗਾ illegal activities regarding immoral trafficking and Excise Act ਦੇ ਤਹਿਤ ਉੱਥੇ ਹੋ ਰਹੀ ਹੈ, ਜਿਸ ਦੇ ਸਬੰਧ ਦੇ ਵਿੱਚ ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ number 248 under section 3 4 Immoral Trafficking Act and relevant section of Excise Act ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਜਿਸ ਦੇ ਵਿੱਚ ਬਾਈ ਨੇਮ ਪੰਕਜ ਜੋ ਹੋਟਲ ਦਾ ਮਾਲਕ ਹੈ, ਇੱਕ ਇਸ ਦਾ ਪਾਰਟਨਰ ਤੇ ਕਾਲਾ ਨਾਮ ਦੇ ਵਿਅਕਤੀ ਦੇ ਉੱਪਰ ਬਾਈ ਨੇਮ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਜਦੋਂ ਮੌਕੇ ਦੇ ਉੱਪਰ ਰੇਡ ਕੀਤਾ ਤਾਂ ਇਸ ਦੇ ਵਿੱਚ ਕੁੱਲ ਜਿਹੜੇ 10 ਬੰਦੇ ਨੇ ਮੌਕੇ ਦੇ ਉੱਪਰ ਇਲੀਗਲ ਐਕਟੀਵਿਟੀ ਜੋ ਮੋਰਲ ਟ੍ਰੈਫਿਕਿੰਗ ਦੇ ਰਿਗਾਰਡਿੰਗ ਐਕਟੀਵਿਟੀ ਦੇ ਵਿੱਚ ਅਸੀਂ ਮੌਕੇ ਤੋਂ ਰਾਉਂਡ ਅਪ ਕੀਤੇ ਆ, ਜਿਸ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਜੋ ਹੋਟਲ ਦਾ ਮਾਲਕ ਹੈ ਪੰਕਜ, ਸੰਗਤ ਮੰਡੀ ਦਾ ਰਹਿਣ ਵਾਲਾ ਹੈ, ਇਸ ਨੂੰ ਮੌਕੇ ਦੇ ਉੱਪਰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਉੱਥੇ 9 ਬੰਦੇ ਜਿਹੜੇ ਹੋਰ ਇਹਦੇ ਵਿੱਚ ਅਰੈਸਟ ਕੀਤੇ ਗਏ, ਜਿਸ ਦੇ ਵਿੱਚੋਂ ਤਿੰਨ ਬੰਦੇ ਜਿਹੜੇ ਗਿੱਦੜਬਾਹਾ ਦੇ ਰਹਿਣ ਵਾਲੇ ਨੇ, ਤਿੰਨ ਹਨੂਮਾਨਗੜ੍ਹ ਦੇ ਰਹਿਣ ਵਾਲੇ ਨੇ, ਇੱਕ ਬੰਦਾ ਜੀਰਕਪੁਰ ਦਾ ਰਹਿਣ ਵਾਲਾ ਤੇ ਇੱਕ ਵਿਰਕ ਕਲਾਂ ਬਠਿੰਡਾ ਦਾ ਰਹਿਣ ਵਾਲਾ ਹੈ। ਸੋ ਇਹਨਾਂ ਸਾਰੇ 10 ਦੇ 10 ਵਿਅਕਤੀਆਂ ਨੂੰ ਅਸੀਂ ਅੱਜ ਅਰੈਸਟ ਕਰ ਲਿਆ। ਹੁਣ ਫਰਦਰ ਇਹਨਾਂ ਨੂੰ ਜਿਹੜਾ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਵਿਦੇਸ਼ੀ ਲੜਕੀਆਂ ਵੀ ਉੱਥੇ ਲੈ ਕੇ ਆਉਂਦੇ ਸੀ?
ਇਹ ਸਾਰੀਆਂ ਜਿਹੜੀ ਇਹਨਾਂ ਦੇ ਵਿੱਚੋਂ ਇੱਕ ਰੈਕਟ ਚਲਾਇਆ ਜਾ ਰਿਹਾ ਸੀਗਾ, ਇਹਦੇ ਵਿੱਚ ਕੁਝ ਲੜਕੀਆਂ ਜਿਹੜੀਆਂ ਹੈਗੀਆਂ ਨੇ ਮੌਕੇ ਦੇ ਉੱਪਰ ਵਿਕਟਮ ਸੀਗੀਆਂ, ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਮੌਕੇ ਦੇ ਉੱਪਰ ਬਰਾਮਦ ਕੀਤਾ। ਸੋ ਉਹਨਾਂ ਦੇ ਜਿਹੜੇ ਹੈਗੇ ਨੇ ਅਦਾਲਤ ਦੇ ਵਿੱਚ ਜਿਹੜੇ ਜੋ ਜੋ ਵੀ ਲੀਗਲ ਪ੍ਰੋਸੀਡਿੰਗ ਹੈਗੀ ਉਹ ਮੁਕੰਮਲ ਕਰਕੇ ਇਹਨਾਂ ਦੇ ਖਿਲਾਫ ਜਿਹੜੇ ਹੈਗੀ ਬਣਦੀ ਐਕਸ਼ਨ ਲਿਆ ਜਾ ਰਿਹਾ।
ਲੜਕੀਆਂ ਸਰ ਵਿਦੇਸ਼ੀ ਹੈ ਜਾਂ ਇੰਡੀਆ ਦੇ ਕਿਸੇ ਅਲੱਗ ਕੋਨੇ ਤੋਂ ਰਹਿਣ ਵਾਲੇ?
ਨਹੀਂ, ਦੇਖੋ, ਜਿਹੜੀ ਉਹਨਾਂ ਦੇ ਅਸੀਂ ਉਹਨੂੰ ਥਾਣੇ ਦੇ ਵਿੱਚ ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ, ਉਹਨਾਂ ਤੋਂ ਜਿਹੜੇ ਹੈਗੇ ਆ ਡਾਕੂਮੈਂਟ ਵੈਰੀਫਿਕੇਸ਼ਨ ਕਰਨ ਦੇ ਉਪਰੰਤ ਹੀ ਜਿਹੜਾ ਇਸ ਚੀਜ਼ ਤੇ ਕਮੈਂਟ ਕੀਤਾ ਜਾ ਸਕਦਾ। ਕੱਲ ਈਵਨਿੰਗ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਪੈਰਿਸ ਹਿਲਟਨ ਨਾਮ ਦਾ ਹੋਟਲ ਜੋ ਬਠਿੰਡਾ ਦੇ ਵਿੱਚ ਸਥਿਤ ਹੈ, ਇਸ ਦੇ ਵਿੱਚ ਇਲੀਗਲ ਐਕਟੀਵਿਟੀ ਜਿਹੜੀ ਹੈ ਉਹ ਹੁੰਦੀ ਹੈ। ਸੋ ਇਨਫੋਰਮੇਸ਼ਨ ਮਿਲਣ ਤੇ ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ number 248 under section 3 4 Immoral Trafficking Act and Excise Act the relevant section ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਜੋ ਮੁਕੱਦਮਾ ਬੇਸਿਕਲੀ ਪੰਕਜ ਤੇ ਪੰਕਜ ਦਾ ਜਿਹੜਾ ਪਾਰਟਨਰ ਹੈਗਾ ਹੋਟਲ ਦਾ ਤੇ ਇੱਕ ਕਾਲਾ ਨਾਮ ਦੇ ਵਿਅਕਤੀ ਦੇ ਖਿਲਾਫ ਦਰਜ ਕੀਤਾ ਗਿਆ। ਤੇ ਰੇਡ ਕਰਨ ਤੇ ਮੌਕੇ ਦੇ ਉੱਪਰ ਜਿਹੜਾ ਟੋਟਲ 10 ਬੰਦੇ ਜਿਹੜੇ ਹੈਗੇ ਨੇ ਗ੍ਰਿਫਤਾਰ ਕੀਤੇ ਗਏ, ਜਿਹੜੇ ਕਿ ਇਸ ਇਲੀਗਲ ਐਕਟੀਵਿਟੀ ਦੇ ਵਿੱਚ ਸ਼ਾਮਲ ਸੀਗੇ, ਜਿਸ ਦੇ ਵਿੱਚੋਂ ਇੱਕ ਜਿਹੜਾ ਪੰਕਜ ਸੀਗਾ ਜੋ ਹੋਟਲ ਦਾ ਮਾਲਕ ਸੀਗਾ, ਉਸ ਨੂੰ ਵੀ ਮੌਕਾ ਤੋਂ ਗ੍ਰਿਫਤਾਰ ਕਰ ਲਿਆ। ਤੇ ਬਾਕੀ ਜਿਹੜੇ 9 ਬੰਦੇ ਨੇ, ਇਹਦੇ ਵਿੱਚੋਂ ਤਿੰਨ ਬੰਦੇ ਗਿੱਦੜਬਾਹਾ ਦੇ ਰਹਿਣ ਵਾਲੇ ਨੇ, ਤਿੰਨ ਹਨੂਮਾਨਗੜ੍ਹ ਦੇ ਰਹਿਣ ਵਾਲੇ ਨੇ, ਇੱਕ ਵਿਰਕ ਕਲਾਂ ਬਠਿੰਡਾ ਦਾ ਰਹਿਣ ਵਾਲਾ ਹੈ, ਇੱਕ ਬੰਦਾ ਜਿਹੜਾ ਜੀਰਕਪੁਰ ਦਾ ਰਹਿਣ ਵਾਲਾ ਹੈ। ਸੋ ਇਹਨਾਂ ਦੇ ਖਿਲਾਫ ਅਸੀਂ ਜਿਹੜੇ ਹੈਗੀ ਆ ਮੁਕੱਦਮਾ ਦੇ ਵਿੱਚ ਗ੍ਰਿਫਤਾਰੀ ਕਰ ਲਈ ਹੈ। ਫਰਦਰ ਇਹਨਾਂ ਨੂੰ ਅਸੀਂ ਪੇਸ਼ ਕਰਕੇ ਤੇ ਅੱਗੇ ਇਨਵੈਸਟੀਗੇਸ਼ਨ ਕੀਤੀ ਜਾਊਗੀ। ਤੇ ਇਸ ਤੋਂ ਇਲਾਵਾ ਇਸ ਮੁਕੱਦਮੇ ਦੇ ਵਿੱਚ ਇੱਕ ਪੰਕਜ ਦਾ ਜਿਹੜਾ ਭਰਾ ਹੈਗਾ, ਉਹ ਮੌਕੇ ਦੇ ਉੱਪਰ ਜਿਹੜਾ ਸੀਗਾ ਨਹੀਂ ਮਿਲਿਆ, ਉਸ ਦੀ ਗ੍ਰਿਫਤਾਰੀ ਲਈ ਅਸੀਂ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਹੈ।